ਹੈਲੋ।
ਸਤਿ ਸ਼੍ਰੀ ਅਕਾਲ ਮਾਸੀ ਅੱਕੋ।
ਉਹ ਨਾ ਕੰਮ ਹੀ ਇੱਕ ਮੈਨੂੰ।
ਦੱਸੋ।
ਉਹ ਜਿਹੜੀ ਮੇਰੀ ਧਰਮ ਦੀ ਭੈਣ ਨੀ ਗੀ, ਉਹਨੇ ਚੰਦਰੀ ਨੇ ਦੋ AC ਘਲਾਏ।
ਇਕੱਠੇ ਹੀ ਦੋ?
ਇੱਕ ਤੱਤਾ ਤੇ ਇੱਕ ਠੰਡਾ।
ਠੰਡਾ AC ਦੇ ਸੁਣੇ, ਤੱਤਾ AC ਕਿਹੜਾ?
ਹਾਂ, ਉਹ ਜਿਹੜੇ ਆਪਣਾ ਨਲਕੇ ਨਹੀਂ ਬਣਾਉਂਦੇ।
ਉਹ ਆਹੋ, ਆਹ ਨਿੱਕੀਆਂ ਮੋਟੀਆਂ ਮੋਟਰਾਂ ਬੰਨਣ ਵਾਲੇ, ਉਹਨਾਂ ਕੋਲ ਲਵਾ ਲਿਆ ਹੋਣਾ।
ਹਾਂ, ਉਹਨਾਂ ਕੋਲੋਂ ਬਣਾ ਤੇ ਲਿਆ ਵਾ, ਕਮਰੇ 'ਚ ਫਿੱਟ ਕਰਾ ਲਏ ਆ ਦੋਵੇਂ ਹੀ AC।
ਦੋਵੇਂ ਇੱਕੇ ਕਮਰੇ 'ਚ ਹੀ ਲਵਾਤੇ ਆ?
ਗਰਮੀ ਬੜੀ ਤੇ ਉਹ ਕਮਰੇ 'ਚ ਤੇ ਕਿਤੇ ਬੈਠਾ ਨਹੀਂ ਜਾਣ ਡਿਆ। ਉਹ ਜਿਹੜਾ ਤੱਤਾ AC ਆ ਤੇ ਗਰਮ ਹਵਾ ਹੀ ਬੜੀ ਛੱਡਣ ਡਿਆ ਵਾ, ਠੰਡਾ ਤੇ ਚੱਲ ਛੱਡਣ ਹੀ ਡਿਆ ਠੰਡੀ।
ਅੱਛਾ।
ਪੁੱਤ, ਕੋਈ ਤਰਤੀਬ ਜੀ ਲਾਈਏ ਵੀ ਜਿਹੜਾ ਤੱਤਾ AC ਆ ਨਾ, ਉਹ ਬੰਦ ਹੋ ਜੇ ਤੇ ਠੰਡਾ ਚੱਲਦਾ ਰਵੇ।
ਠੰਡਾ ਚੱਲੀ ਜਾਂਦਾ, ਤੱਤਾ ਬੰਦ ਕਰਨਾ ਸਿਆਲ 'ਚ। ਉਹ ਮਾਸੀ, ਮੈਨੂੰ ਨਾ ਤੇਰੀ ਗੱਲ ਦੀ ਮਾਸਾ ਸਮਝ ਨਹੀਂ ਲੱਗਣ ਡਈ। ਮਦਦ ਤੇਰੀ ਮੈਂ ਕਰ ਦੇਣਾ ਵਾ, ਪਰ ਤੂੰ ਨਾ AC ਕੀ ਆਈਟਮ ਪੇਸ਼ ਕਰਤੀ ਨਵੀਂ, ਮੈਨੂੰ ਨਾ ਫੋਟੋ ਖਿੱਚ ਕੇ ਭੇਜ।
ਅੱਛਾ, ਮੈਂ ਨਾ ਤੈਨੂੰ ਫੋਟੋ ਘਲਾਉਣੀ ਆ ਪੁੱਤ।
ਆ ਹੁਣੇ ਭੇਜ ਮੈਨੂੰ।
ਤੱਤਾ AC ਆ ਤੇ ਗਰਮ ਹਵਾ ਹੀ ਬੜੀ ਛੱਡਣ ਡਿਆ ਵਾ।
ਵੇਖੋ ਕੰਮ, ਵੇਖੋ ਕੰਮ। ਹਾਂ।